ਅੱਜ ਅਸੀਂ ਆਪਣੇ ਵੱਡਿਆਂ ਤੇ ਮਾਣ ਕਰਨਾ ਹੋਵੇ ਤੇ ਸਾਡੇ ਕੋਲ ਕਿੰਨਾ ਖਜ਼ਾਨਾ ਪਿਆ। ਹਰੀ ਸਿੰਘ ਨਲੂਆ ਸਾਡੇ ਕੋਲ, ਅਕਾਲੀ ਫੂਲਾ ਸਿੰਘ ਸਾਡੇ ਕੋਲ, ਜੱਸਾ ਸਿੰਘ ਆਹਲੂਵਾਲੀਆ ਸਾਡੇ ਕੋਲ, ਜੱਸਾ ਸਿੰਘ ਰਾਮਗੜ੍ਹੀਆ ਸਾਡੇ ਕੋਲ, ਸਾਡੇ ਕੋਲ ਸੁੱਖਾ ਸਿੰਘ, ਮਹਿਤਾਬ ਸਿੰਘ, ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ। ਤੇ ਮੈਂ ਦੂਜੇ ਪਾਸੇ ਦਾ ਇਹ ਸੋਚਦਾ ਵੀ ਅੱਜ ਜਿਹੜਾ ਸਮਾਂ ਚੱਲ ਰਿਹਾ, ਜਦੋਂ ਅਸੀਂ ਅੱਖਾਂ ਮੀਟ ਕੇ ਅਸੀਂ ਦੁਨੀਆ ਤੋਂ ਚਲੇ ਗਏ, ਸਾਡੀ ਜਿਹੜੀ ਪੰਜਵੀਂ ਸੱਤਵੀਂ ਪੀੜ੍ਹੀ ਹੋਊਗੀ, ਤੇ ਜੇ ਉਹਨਾਂ ਨੇ ਸਾਡਾ ਨਾਂ ਲੈ ਕੇ ਕੋਈ ਉਦਾਹਰਨ ਦੇਣੀ ਹੋਵੇ ਤੇ ਮੇਰੇ ਹਿਸਾਬ ਨਾਲ ਸਾਡੇ ਚੋਂ ਇੱਕ ਬੰਦੇ ਦਾ ਚੰਗੇ ਕੰਮ 'ਚ ਨਾਂ ਨਹੀਂ ਅੱਗੇ ਆਉਣਾ। ਸਾਡੇ ਵੱਡਿਆਂ ਦੇ ਤੇ ਸਾਡੇ ਕੋਲ ਨਾਂ ਹੈਗੇ ਆ, ਤੇ ਅੱਜ ਤੋਂ ਪੰਜਾਂ ਸੱਤਾਂ ਪੀੜ੍ਹੀਆਂ ਨੂੰ ਜੇ ਸਾਡਾ ਨਾਂ ਲੈਣਾ ਪਵੇ ਤੇ ਅਸੀਂ ਸਾਂਭਿਆ ਕੀ ਆ? ਸਾਂਭਿਆ ਕੀ? ਨਾ ਮਿੱਟੀ ਸਾਂਭੀ, ਨਾ ਪਾਣੀ ਸਾਂਭਿਆ। ਲੀਡਰੀ ਨੇ ਤੁਹਾਡਾ ਭੱਠਾ ਬਹਾਤਾ, ਧਾਰਮਿਕ ਲੀਡਰਾਂ ਨੇ ਉਸ ਤੋਂ ਜ਼ਿਆਦਾ ਭੱਠਾ ਬਹਾਤਾ। ਪਾਣੀ ਸਾਡਾ ਗਿਆ, ਮਿੱਟੀ ਸਾਡੀ ਗਈ, ਜਵਾਨੀ ਸਾਡੀ ਚਿੱਟਾ ਪੀ ਪੀ ਕੇ ਮਰ ਚੱਲੀ। ਸਾਡੇ ਕੋਲ ਮਾਣ ਕਰਨ ਨੂੰ, ਸਾਡੀਆਂ ਆਉਣ ਵਾਲੀਆਂ ਪੰਜਾਂ ਸੱਤਾਂ ਪੀੜ੍ਹੀਆਂ ਨੂੰ ਸਾਡੇ ਤੇ ਮਾਣ ਕਰਨ ਨੂੰ ਬਚਿਆ ਕੀ ਆ ਸਾਡੇ ਕੋਲ? ਆ ਕਣਕਾਂ ਪੱਕਣ ਦੀ ਦੇਰ ਆ, ਉਧਰੋਂ ਮਈ ਆ ਜਾਣੀ ਆ, ਛਬੀਲਾਂ ਲੱਗਣੀਆਂ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੀਆਂ। ਇੱਕ ਬੰਨੇ ਜੱਟ ਨੇ ਨਾੜ ਸਾੜਨਾ, ਦੂਜੇ ਬੰਨੇ ਛਬੀਲ ਲਾਉਣੀ, ਇੱਕ ਬੰਨੇ ਠੰਡਾ ਪਾਣੀ ਪਿਆਉਣਾ, ਇੱਕ ਬੰਨੇ ਧਰਤੀ ਨੂੰ ਅੱਗ ਲਾ ਕੇ ਤੁਰੇ ਜਾਣਾ। ਮਾਣ ਕਰੂਗੀ ਸਾਡੇ ਤੇ ਕੋਈ? ਆਉਣ ਵਾਲੀਆਂ ਪੰਜਾਂ ਸੱਤਾਂ ਪੀੜ੍ਹੀਆਂ ਨੇ ਇਹ ਗੱਲ ਕਹਿਣੀ ਆ, ਡੰਕੇ ਦੀ ਚੋਟ ਨਾਲ ਕਹਿਣੀ ਆ ਕਿ ਆਹ ਜਿਹੜਾ ਪੂਰ ਸੀ ਨਾ ਸਾਡੇ ਵੱਲ ਹੱਥ ਕਰਕੇ, ਇਹ ਇਸ ਧਰਤੀ ਦੇ ਉੱਤੇ ਸਭ ਤੋਂ ਨਿਕੰਮੇ ਬੰਦੇ ਆਏ, ਇਹਨਾਂ ਕੱਖ ਨਹੀਂ ਸਾਂਭਿਆ ਸਾਡੇ ਵਾਸਤੇ। ਕੋਠੀਆਂ ਨੂੰ ਉਹਨਾਂ ਚੱਟਣਾ ਹੋਊਗਾ, ਜੇ ਸਾਹ ਲੈਣ ਵਾਸਤੇ ਹਵਾ ਹੀ ਨਾ ਬਚੀ ਉਹਨਾਂ ਵਾਸਤੇ, ਜੇ ਜ਼ਿੰਦਗੀ ਜਿਉਣ ਨੂੰ ਪਾਣੀ ਨਾ ਉਹਨਾਂ ਲਈ ਅਸੀਂ ਛੱਡਿਆ, ਤੇ ਅਸੀਂ ਕੀ ਕਰਾਂਗੇ ਵੀ ਤੁਹਾਨੂੰ ਆਹ ਬਣਾ ਕੇ ਦਿੱਤਾ ਸੀ, ਐਡਾ ਡੂੰਘਾ ਸਮਰਸੀਬਲ ਕਰਕੇ ਦਿੱਤਾ ਹੈ। ਨਹੀਂ, ਆਉਣ ਵਾਲੀਆਂ ਪੰਜਾਂ ਸੱਤਾਂ ਪੀੜ੍ਹੀਆਂ ਦੇ ਮਾਣ ਕਰਨ ਜੋਗਾ ਕੁਝ ਤੇ ਛੱਡ ਕੇ ਜਾਈਏ ਅਸੀਂ। ਸਾਡੇ ਕੋਲ ਮਾਣ ਕਰਨ ਨੂੰ ਸਾਡੇ ਦਾਦੇ ਪੜਦਾਦੇ ਹੈਗੇ ਆ। ਅੱਜ ਵੀ ਤੁਸੀਂ ਆਪਣੇ ਦਾਦੇ ਪੜਦਾਦਿਆਂ ਦਾ ਨਾਂ ਲਓ ਤੇ ਕਿੱਡਾ ਚਾਅ ਜਿਹਾ ਚੜ੍ਹਦਾ, ਮੇਰਾ ਫਲਾਣਾ ਸੋ ਪੜਦਾਦਾ ਸੀ, ਐਡਾ ਚੰਗਾ ਕੰਮ ਕਰਦਾ ਸੀ, ਮੇਰਾ ਫਲਾਣਾ ਸੋ ਦਾਦਾ ਸੀ, ਐਡਾ ਚੰਗਾ ਕੰਮ ਕਰਦਾ। ਮੈਂ ਤਾਂ ਥੋੜ੍ਹਾ ਜ਼ਿਆਦਾ ਗਾਂਹ ਕਹਿ ਗਿਆ, ਪੰਜ ਸੱਤ ਪੀੜ੍ਹੀਆਂ ਕੀ, ਆਹ ਦੂਜੀ ਚੌਥੀ ਪੀੜ੍ਹੀ ਨੇ ਸਾਨੂੰ ਲਾਹਨਤਾਂ ਪਾਉਣੀਆਂ, ਵੇਖਿਓ, ਕਿਉਂਕਿ ਅਸੀਂ ਛੱਡਿਆ ਕੱਖ ਨਹੀਂ ਪੰਜਾਬ ਦਾ, ਮਾਣ ਕਰਨ ਜੋਗਾ ਰਿਹਾ ਕੱਖ ਨਹੀਂ ਉਹਨਾਂ ਦੇ ਕੋਲ। ਅੱਜ ਵੀ ਮੌਕਾ ਸਾਨੂੰ ਸੰਭਲਣਾ ਪਊ।